ਬਾਘਾ ਪੁਰਾਣਾ ਤੋਂ MLA ਅੰਮ੍ਰਿਤਪਾਲ ਸੁਖਾਨੰਦ ਦੀ ਗੱਡੀ ਹਾਦਸੇ ਦਾ ਸ਼ਿਕਾਰ ਹੋ ਚੁੱਕੀ ਹੈ। ਜੀ ਹਾਂ, ਤਸਵੀਰਾਂ ਤੁਹਾਡੇ ਨਾਲ ਸਾਂਝੀਆਂ ਕਰ ਰਹੇ ਹਾਂ। ਤਸਵੀਰਾਂ ਦੇ ਵਿੱਚ ਤੁਸੀਂ ਦੇਖ ਸਕਦੇ ਹੋ ਜੋ ਹਾਲਾਤ ਗੱਡੀ ਦੇ ਬਣੇ ਹੋਏ ਨੇ, ਪਰਖੱਚੇ ਤੱਕ ਗੱਡੀ ਦੇ ਉੱਡ ਚੁੱਕੇ ਨੇ। ਪਰ ਤੁਹਾਨੂੰ ਦੱਸ ਦਈਏ ਕਿ ਖੁਸ਼ਕਿਸਮਤੀ ਰਹੀ ਹੈ ਕਿ MLA ਸੁਖਾਨੰਦ ਜਿਹੜੇ ਨੇ ਉਹ ਬਾਲ-ਬਾਲ ਬਚੇ ਨੇ, ਪਰ ਜਿਹੜੇ ਗਨਮੈਨ ਸੀ ਉਹਨਾਂ ਦੇ ਤਿੰਨ, ਉਹ ਦੱਸਿਆ ਜਾ ਰਿਹਾ ਕਿ ਜ਼ਖਮੀ ਦੱਸੇ ਜਾ ਰਹੇ ਨੇ, ਉਹਨਾਂ ਦਾ ਇਲਾਜ ਚੱਲ ਰਿਹਾ। ਪਰ ਖੁਸ਼ਕਿਸਮਤੀ ਰਹੀ ਹੈ ਕਿ ਕੋਈ ਜਾਨੀ ਨੁਕਸਾਨ ਨਹੀਂ ਹੋਇਆ, ਪਰ ਸੱਟਾਂ ਜ਼ਰੂਰ ਇੱਥੇ ਜਿਹੜੇ ਮੁਲਾਜ਼ਮ ਸੀ, ਗਨਮੈਨ ਸੀਗੇ ਜਿਹੜੇ ਅੰਮ੍ਰਿਤਪਾਲ ਸਿੰਘ ਸੁਖਾਨੰਦ ਹੁਣਾਂ ਦੇ, ਉਹਨਾਂ ਦੇ ਸੱਟਾਂ ਜ਼ਰੂਰ ਲੱਗੀਆਂ ਨੇ। ਬਾਘਾ ਪੁਰਾਣਾ ਤੋਂ ਹਲਕਾ ਵਿਧਾਇਕ ਨੇ ਅੰਮ੍ਰਿਤਪਾਲ ਸਿੰਘ ਸੁਖਾਨੰਦ, ਜਿਹੜੇ ਤੁਹਾਨੂੰ ਦੱਸਦੇ ਕਿ ਦਿੱਲੀ ਜਾ ਰਹੇ ਸੀਗੇ ਕਿਸੇ ਕੰਮ ਨੂੰ ਲੈ ਕੇ, ਉਹ ਆਪਣੇ ਹਲਕੇ ਤੋਂ ਨਿਕਲ ਕੇ ਦਿੱਲੀ ਵੱਲ ਨੂੰ ਰਵਾਨਾ ਹੁੰਦੇ ਨੇ, ਪਰ ਰਸਤੇ ਦੇ ਵਿੱਚ ਜਿੰਦ ਦੇ ਵਿਖੇ ਇਹ ਹਾਦਸਾ ਜਿਹੜਾ ਆ ਉਹ ਵਾਪਰਿਆ, ਭਿਆਨਕ ਹਾਦਸਾ ਹੋਇਆ। ਐਕਸੀਡੈਂਟ ਦੀਆਂ ਇਹ ਤਸਵੀਰਾਂ ਤੁਹਾਡੇ ਨਾਲ ਅਸੀਂ ਸਾਂਝੀਆਂ ਕਰ ਰਹੇ ਹਾਂ। ਰਾਤ ਦੇ ਸਮੇਂ ਦਿੱਲੀ ਜਾ ਰਹੇ ਸੀਗੇ ਤਾਂ ਸਰਕਾਰੀ ਗੱਡੀ ਹਾਦਸੇ ਦਾ ਸ਼ਿਕਾਰ ਹੋ ਚੁੱਕੀ ਹੈ। ਜੀਂਦ ਦੇ ਕੋਲ ਇਹ ਹਾਦਸਾ ਵਾਪਰ ਗਿਆ। ਤਾਂ ਤਸਵੀਰਾਂ ਦਿਖਾ ਰਹੇ ਹਾਂ। ਜਿਹੜੀ ਜਾਣਕਾਰੀ ਸਾਨੂੰ ਮਿਲ ਰਹੀ ਹੈ ਕਿ ਐਕਸੀਡੈਂਟ ਦੇ ਦੌਰਾਨ ਜਿਹੜੇ ਗਨਮੈਨ ਨੇ ਉਹ ਜ਼ਖਮੀ ਹੋਏ ਨੇ। ਤਿੰਨ ਗਨਮੈਨ ਦੱਸੇ ਜਾ ਰਹੇ ਨੇ ਜਿਨ੍ਹਾਂ ਨੂੰ ਇਲਾਜ ਦੇ ਵਾਸਤੇ ਹਸਪਤਾਲ ਦੇ ਵਿੱਚ ਭਰਤੀ ਕਰਵਾਇਆ ਗਿਆ ਹੈ। ਤਾਂ ਇਹ ਅੰਮ੍ਰਿਤਪਾਲ ਸਿੰਘ ਸੁਖਾਨੰਦ ਬੜੇ ਚਰਚਾ ਦੇ ਵਿੱਚ ਨੇ, ਯੰਗੈਸਟ MLA ਨੇ ਔਰ ਆਪਣੀ ਗੱਲ ਵੀ ਰੱਖਣਾ ਜਾਣਦੇ ਨੇ। ਤੁਸੀਂ ਕਈ ਵਾਰ ਵਿਧਾਨ ਸਭਾ ਦੇ ਵਿੱਚ ਇਹਨਾਂ ਨੂੰ ਗਰਜਦਿਆਂ ਦੇਖਦਿਆਂ ਹੋਵੇਗਾ। ਔਰ ਇਹ ਕਿਸੇ ਕੰਮ ਦੇ ਵਾਸਤੇ ਦਿੱਲੀ ਜਾ ਰਹੇ ਸੀ, ਆਪਣੇ ਹਲਕੇ ਤੋਂ ਦਿੱਲੀ ਵੱਲ ਨੂੰ ਰਵਾਨਾ ਹੋਏ ਔਰ ਜੀਂਦ ਦੇ ਕੋਲ ਜਾ ਕੇ ਇਹਨਾਂ ਦੀ ਗੱਡੀ ਦਾ ਐਕਸੀਡੈਂਟ ਹੋ ਗਿਆ। ਕਾਫੀ ਭਿਆਨਕ ਐਕਸੀਡੈਂਟ ਹੋਇਆ ਕਿਉਂਕਿ ਗੱਡੀ ਦੇ ਪਰਖੱਚੇ ਤੱਕ ਉੱਡ ਚੁੱਕੇ ਨੇ। ਗੱਡੀ ਦੀਆਂ ਤਸਵੀਰਾਂ ਹੀ ਦੱਸਦੀਆਂ ਨੇ ਕਿ ਬਾਲ-ਬਾਲ ਬਚੇ ਨੇ MLA ਅੰਮ੍ਰਿਤਪਾਲ ਸਿੰਘ ਸੁਖਾਨੰਦ। ਹਾਲਾਂਕਿ ਜਿਹੜੇ ਗਨਮੈਨ ਸੀ ਉਹਨਾਂ ਦੇ ਤਿੰਨ, ਉਹ ਜ਼ਖਮੀ ਜ਼ਰੂਰ ਹੋਏ ਨੇ ਜਿਨ੍ਹਾਂ ਨੂੰ ਹਸਪਤਾਲ ਦੇ ਵਿੱਚ ਦਾਖਲ ਕਰਵਾਇਆ ਗਿਆ। ਤਾਂ ਤਸਵੀਰਾਂ ਦਿਖਾ ਰਹੇ ਹਾਂ ਕਿਉਂਕਿ ਹੁਣ ਲਗਾਤਾਰ ਧੁੰਦ ਵੀ ਵੱਧਦੀ ਜਾ ਰਹੀ ਹੈ। ਬਹੁਤ ਸਾਰੇ ਹਾਦਸੇ ਧੁੰਦ ਦੇ ਕਾਰਨ ਵਾਪਰਦੇ ਨੇ ਕਿਉਂਕਿ ਵਿਜ਼ੀਬਿਲਟੀ ਜ਼ੀਰੋ ਹੋ ਜਾਂਦੀ ਹੈ। ਵਿਜ਼ੀਬਿਲਟੀ ਜ਼ੀਰੋ ਹੋਣ ਦੇ ਕਰਕੇ ਕੁਝ ਵੀ ਦਿਖਾਈ ਨਹੀਂ ਦਿੰਦਾ। ਸੋ ਬਹੁਤ ਸਾਰੇ ਹਾਦਸੇ ਅਜਿਹੇ ਵਾਪਰ ਜਾਂਦੇ ਨੇ। ਕਈ ਵਾਰੀ ਕਾਰ ਦਾ ਸੰਤੁਲਨ ਵਿਗੜ ਜਾਂਦਾ ਹੈ, ਜਿਸ ਕਾਰਨ ਡਿਵਾਈਡਰ ਦੇ ਨਾਲ ਟਕਰਾ ਜਾਂਦੀ ਹੈ। ਇਹ ਵੀ ਕਾਰਨ ਰਹਿੰਦੇ ਨੇ, ਪਰ ਕਾਰਨ ਦਾ ਤਾਂ ਪਤਾ ਨਹੀਂ ਲੱਗ ਪਾਇਆ। ਪਰ ਹਾਦਸਾ ਬਹੁਤ ਭਿਆਨਕ ਸੀ ਕਿਉਂਕਿ ਗੱਡੀ ਦੇ ਪਰਖੱਚੇ ਤੱਕ ਉੱਡੇ ਹੋਏ ਨੇ, ਪਰ ਬਾਲ-ਬਾਲ ਬਚੇ ਨੇ ਅੰਮ੍ਰਿਤਪਾਲ ਸਿੰਘ ਸੁਖਾਨੰਦ। ਤਾਂ ਤਸਵੀਰਾਂ ਅਸੀਂ ਤੁਹਾਡੇ ਨਾਲ ਸਾਂਝੀਆਂ।